ਸ਼੍ਰੋਮਣੀ ਭਗਤ ਭਗਤ ਰਵਿਦਾਸ ਜੀ, ਜਿਨ੍ਹਾਂ ਨੂੰ ਲੋਕ ਨੀਚੀ ਜਾਤ ਦਾ ਕਹਿ ਕੇ ਬੁਲਾਉਂਦੇ ਰਹੇ। ਅੱਜ ਆਪਾਂ ਬਾਬਾ ਜੀ ਤੋਂ ਜਿਹੜੀਆਂ ਉਹਨਾਂ ਬਾਰੇ ਕੁਝ ਗੱਲਾਂ ਸੁਣਦੇ ਹਾਂ, ਜਿਹੜੀਆਂ ਕਈ ਮੇਰੇ ਵਰਗੇ ਇਨਸਾਨਾਂ ਨੂੰ ਨਹੀਂ ਪਤਾ ਹੋਣਗੀਆਂ। ਅੱਜ ਆਪਾਂ ਉਹਨਾਂ ਬਾਰੇ ਜਾਣਦੇ ਹਾਂ, ਭਗਤ ਰਵਿਦਾਸ ਜੀ ਕੌਣ ਸਨ। ਆਜੋ ਆਪਾਂ ਪੂਰੀ ਵੀਡੀਓ ਸੁਣ ਕੇ ਜਾਵਾਂਗੇ।
ਰੱਬ ਦੀ ਭਗਤੀ ਭਾਵੇਂ ਕੋਈ ਗਰੀਬ ਕਰੇ ਤੇ ਭਾਵੇਂ ਕੋਈ ਅਮੀਰ ਕਰੇ, ਬਾਬਾ ਜੀ ਭਗਤੀ ਅਗਾੜੀ ਵੱਡੇ ਵੱਡੇ ਨਿਉ ਜਾਂਦੇ ਆ। ਭਗਤ ਰਵਿਦਾਸ ਸਾਹਿਬ ਜੀ ਉਸ ਵੇਲੇ ਨੀਵੀਂ ਜਾਤੀ ਕਹਿ ਕੇ ਲੋਕ ਬੁਲਾਉਂਦੇ ਸੀ, ਜਿਹੜੇ ਉਸ ਵੇਲੇ ਦੇ ਬਾਹਮਣ ਸਨ ਜਾਂ ਜਿਹੜੇ ਵੱਡੀਆਂ ਜਾਤੀਆਂ ਵਾਲੇ ਸਨ, ਭਗਤ ਸਾਹਿਬ ਨੂੰ ਮਾੜਾ ਬੋਲਦੇ ਸੀ। ਪਰ ਭਗਤ ਸਾਹਿਬ ਨੇ, ਭਗਤ ਰਵਿਦਾਸ ਜੀ ਨੇ ਭਗਤੀ ਇਹੋ ਜਿਹੀ ਕੀਤੀ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਆ ਭਗਤ ਰਵਿਦਾਸ ਮਹਾਰਾਜ ਜੀ ਦੀ। ਤੇ ਭਗਤ ਰਵਿਦਾਸ ਜੀ ਦਾ ਦਰਸ਼ਨ ਕਰਨ ਗੰਗਾ ਖੁਦ ਆਪ ਆਈ ਸੀ। ਗੰਗਾ ਤੇ ਇਸ਼ਨਾਨ ਨਹੀਂ ਸੀ ਕਰਨ ਦਿੰਦੇ ਉਸ ਵੇਲੇ। ਜਿਹੜੇ ਬਾਹਮਣ ਸੀ ਨਾ, ਉਹ ਕਹਿੰਦੇ ਸੀ ਇਹ ਸ਼ੂਦਰ ਵਾ, ਨੀਵੀਂ ਜਾਤੀ ਦਾ ਵਾ, ਚਮਾਰ ਵਾ, ਇਦਾਂ ਕਹਿ ਕੇ ਕਰਦੇ। ਤੇ ਵੇਲਾ ਉਹ ਮਹਾਂਪੁਰਖ ਪੜ੍ਹਦੇ ਨਹੀਂ ਆ ਕਿ ਤੀਰਥ ਵੀ ਲੋਚਦੇ ਸਾਧੂਆਂ ਦੀ ਧੂੜੀ ਨੂੰ ਜੀ। ਉਹ ਗੰਗਾ 'ਚ ਇਸ਼ਨਾਨ ਨਹੀਂ ਕਰਨ ਦਿੰਦੇ, ਗੰਗਾ ਆਪ ਚੱਲ ਕੇ ਆ ਗਈ। ਗੰਗਾ ਆਪ ਭਗਤ ਸਾਹਿਬ ਦੇ ਜਿਹੜਾ ਪਾਣੀ ਹੁੰਦਾ ਸੀ ਨਾ ਜੁੱਤੀਆਂ ਗੰਢਣ ਵਾਲਾ, ਉਹਦੇ ਵਿੱਚੋਂ ਗੰਗਾ ਨਿਕਲੀ।
ਵਾਹਿਗੁਰੂ।
ਤੇ ਗੰਗਾ ਨੇ ਆਪਦੇ ਮੂੰਹ ਚੋਂ ਬੋਲਿਆ ਕਿ ਕਿਰਪਾ ਕਰੋ, ਤੁਸੀਂ ਚਰਨ ਪਾਓ ਮੇਰੇ ਵਿੱਚ। ਇਹ ਕਰਕੇ ਜਿਹੜੇ ਸੰਤ ਜਨ, ਭਗਤ ਜਨ, ਰੱਬ ਦੇ ਪਿਆਰੇ, ਉਹਨਾਂ ਅਗਾੜੀ ਵੱਡੇ ਵੱਡੇ ਤੀਰਥ ਨਿਉ ਜਾਂਦੇ ਆ ਤੇ ਭਗਤੀ ਸਭ ਤੋਂ ਵੱਡੀ ਆ। ਭਗਤ ਰਵਿਦਾਸ ਮਹਾਰਾਜ ਨੇ ਇਹੋ ਜਿਹੀ ਭਗਤੀ ਕੀਤੀ, ਧਰਤੀ ਨਿਉਂਦੀ ਆ ਭਗਤ ਸਾਹਿਬ ਜੀ ਨੂੰ।
ਸੱਤ ਜੀ।
ਨਮਸਕਾਰਾਂ ਕਰਦੀ ਆ ਧਰਤੀ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਦਰਜ ਕੀਤੀ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਜੀ ਨੇ ਭਗਤ ਰਵਿਦਾਸ ਮਹਾਰਾਜ ਜੀ ਦੀ। ਭਗਤ ਰਵਿਦਾਸ ਮਹਾਰਾਜ ਜੀ ਨੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਥਾਂ ਉਹਨਾਂ ਦਾ।